ਅਸਨ ਅਬਦਾਲ, ਪੰਜਾ ਸਾਹਿਬ, ਸ਼੍ਰੀ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਲਾਹੌਰ ਦੇ ਦਰਸ਼ਨ ਦਿਦਾਰੇ ਕਰਕੇ ਆਏ ਹਾਂ। ਸਾਹਿਬ ਚੂਨਾ ਮੰਡੀ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਥਾਨ ਤੇ ਯਾਤਰਾ ਜਿਹੜੀ ਆ ਉਹ ਠੀਕ ਤੋਂ ਠੀਕ ਹੁੰਦੀ ਜਾ ਰਹੀ ਆ, ਪਰ ਥੋੜ੍ਹਾ ਜਿਹਾ ਫਰਕ ਪੈਂਦਾ ਜਾ ਰਿਹਾ। ਪਰੇਸ਼ਾਨੀਆਂ ਥੋੜ੍ਹੀ ਨਿੱਕੀਆਂ ਮੋਟੀਆਂ ਆਉਂਦੀਆਂ, ਪਰ ਅਸੀਂ ਗੁਰੂ ਧਾਮਾਂ ਦੇ ਯਾਤਰਾ ਵਾਸਤੇ ਗਏ ਆ, ਇਹ ਕਿ ਸਾਨੂੰ ਉਹ ਮਹਿਸੂਸ ਨਹੀਂ ਹੁੰਦੀਆਂ। ਮਾਲਕ ਦੀ ਬੜੀ ਕਿਰਪਾ ਆ ਤੇ ਇਸ ਤਰ੍ਹਾਂ ਹੀ ਸਾਨੂੰ ਤੰਦਰੁਸਤੀ ਬਖਸ਼ੇ ਤੇ ਸਾਨੂੰ ਇਹ ਦਰਸ਼ਨ ਦਿਦਾਰੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਜ਼ਿਲਕਾ ਡਿਸਟ੍ਰਿਕਟ ਤੋਂ ਬੋਲ ਰਹੇ ਹਾਂ, ਪਿੰਡ ਪਾਲੀ। ਸਾਡਾ 10 ਦਿਨਾਂ ਦੀ ਯਾਤਰਾ ਸੀ, ਬਹੁਤ ਵਧੀਆ ਸਫਲ ਯਾਤਰਾ ਰਹੀ, ਬਹੁਤ ਵਧੀਆ ਸਾਨੂੰ ਪਿਆਰ ਮਿਲਿਆ, ਸਿਕਿਉਰਿਟੀ ਬਹੁਤ ਵਧੀਆ ਸੀ, ਲੰਗਰ ਪਾਣੀ, ਠਹਿਰਨ ਦਾ ਬੰਦੋਬਸਤ ਬਹੁਤ ਵਧੀਆ ਸੀ, ਚੱਪੇ ਚੱਪੇ ਸੀ, ਕਿਸੇ ਗੱਲ ਦਾ ਡਰ ਭੈ ਨਹੀਂ ਸੀ।
ਪਹਿਲੀ ਵਾਰ ਗਏ ਤੁਸੀਂ?
ਪਹਿਲੀ ਵਾਰੀ ਗਏ ਸੀ ਜੀ, ਇਕੱਲੇ ਗਏ ਸੀ ਜੀ, ਕੋਈ ਡਰ ਨਹੀਂ ਲੱਗਿਆ ਮੈਨੂੰ ਬਿਲਕੁਲ ਵੀ।
ਇਕੱਲੇ ਗਏ ਜੀ? ਕਿਸ ਤਰ੍ਹਾਂ ਦਾ ਮਨ ਹੋ ਰਿਹਾ? ਕਿਸ ਜਗ੍ਹਾ ਤੇ ਰਹਿਣ ਵਾਲੇ ਹੋ?
ਅਸੀਂ ਫਾਜ਼ਿਲਕਾ ਡਿਸਟ੍ਰਿਕਟ ਟਿਪਾਲੀ।
ਤੇ ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਦੋਵਾਂ ਸਰਕਾਰਾਂ ਨੂੰ ਹੋਰ ਲਾਂਘੇ ਖੁੱਲ੍ਹ ਜਾਂਦਾ, ਜ਼ਿਆਦਾ ਈਜ਼ੀ ਹੋ ਜਾਂਦਾ ਸੀ। ਟ੍ਰੇਨ 'ਚ ਕਦੇ ਬੱਸ 'ਚ, ਕਦੇ ਟ੍ਰੇਨ 'ਚ, ਕਦੇ ਬੱਸ 'ਚ ਜਾਂਦੇ ਸਨ, ਥੋੜ੍ਹੀ ਪ੍ਰੋਬਲਮ ਹੁੰਦੀ ਸੀ, ਫਿਰ ਬਜ਼ੁਰਗ ਲੋਕ ਸੀ, ਥੱਕ ਜਾਂਦੇ ਸੀਗੇ ਉਹ, ਵੈਸੇ ਕੋਈ ਪ੍ਰੋਬਲਮ ਨਹੀਂ ਸੀ, ਬਹੁਤ ਹੀ ਵਧੀਆ ਰਿਹਾ, ਬਹੁਤ ਹੀ ਲੰਗਰ ਪਾਣੀ ਕੋਈ ਕਮੀ ਨਹੀਂ ਸੀ।
ਠੀਕ ਹੈ।
ਸਾਡਾ ਨਾਮ ਬੂਟਾ ਸਿੰਘ, ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਭੁੱਬੀ ਦੇ ਰਹਿਣ ਵਾਲੇ ਹਾਂ।
ਹਾਂਜੀ। ਕਿਸ ਤਰ੍ਹਾਂ ਦਾ ਲੱਗਾ ਜੀ ਗੁਰੂ ਘਰੋਂ ਗਏ?
ਹਾਂਜੀ, ਬਹੁਤ ਚੰਗਾ ਲੱਗਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਹੁਤ ਹੀ ਵਧੀਆ ਲੱਗਾ ਵਾ ਤੇ ਬਹੁਤ ਇਹਨਾਂ ਸਹਿਯੋਗ ਦਿੱਤਾ। ਇਸ ਤਰ੍ਹਾਂ ਹਰ ਇੱਕ ਨੂੰ ਸਹਿਯੋਗ ਦੇਣਾ ਚਾਹੀਦਾ ਵਾ।
ਪਹਿਲੀ ਵਾਰ ਗਏ ਸੀ?
ਹਾਂ, ਪਹਿਲੀ ਵਾਰ ਗਏ ਸੀਗੇ।
ਇਕੱਲੇ ਗਏ ਕਿ ਪਰਿਵਾਰ ਦੇ ਨਾਲ?
ਹਾਂ, ਇਕੱਲੇ ਗਏ, ਸਿੰਗਲ ਗਿਆ ਸੀ ਮੈਂ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਏ?
ਹਾਂਜੀ, ਅਸੀਂ ਪੰਜਾ ਸਾਹਿਬ ਗਏ ਸੀਗੇ, ਨਨਕਾਣਾ ਸਾਹਿਬ ਗਏ ਸੀਗੇ, ਸੱਚਾ ਸੌਦਾ ਸਾਹਿਬ ਗਏ ਸੀਗੇ, ਕਰਤਾਰਪੁਰ ਸਾਹਿਬ ਗਏ ਸੀਗੇ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਜਿੱਥੇ ਸ਼ਹਾਦਤ ਹੋਈ ਆ ਰਾਵੀ ਨਦੀ, ਜਦੋਂ ਨੇ ਚੁੱਭੀ ਮਾਰੀ, ਉਸ ਜਗ੍ਹਾ ਹੀ ਪਹੁੰਚੇ ਸੀਗੇ।
ਕਿਹੜੇ ਕਿਹੜੇ ਗੁਰੂ ਧਾਮਾਂ?
ਫਿਰ ਤਾਰਾ ਸਿੰਘ ਦਾ ਜਿੱਥੇ ਖੋਪੜੀ ਲੱਥੀ, ਉਹ ਜਗ੍ਹਾ ਵੀ ਦੇਖ ਕੇ ਆਏ ਆ, ਪਰ ਉਹ ਜਗ੍ਹਾ ਉਹਨਾਂ ਨੇ ਅੱਜ ਕੱਲ੍ਹ ਬਲਾਕ ਕਰ ਦਿੱਤੀ ਆ, ਉਹਦਾ ਕੇਸ ਚੱਲ ਰਿਹਾ ਜੇ। ਉਹਦੇ ਉੱਤੇ ਸਾਡੇ ਵੱਲਾਂ ਚੜੀਆਂ ਨਿਸ਼ਾਨ ਸਾਹਿਬ ਦੇ ਉੱਤੇ, ਬਹੁਤ ਮਾੜੀ ਹਾਲਤ ਹੋਈ ਉਹ ਗੁਰਦੁਆਰਾ ਸਾਹਿਬ ਦੀ। ਤੇ ਨਾਲ ਜਿੱਥੇ ਤਸੀਹੇ ਦਿੱਤੇ ਗਏ ਸੀ, ਜਿੱਥੇ ਬੱਚਿਆਂ ਟੋਟੇ ਟੋਟੇ ਕੀਤੇ ਗਏ, ਮੀਰ ਮਨੂ ਜੇਲ੍ਹ ਚੱਕੀ ਜਿੱਥੇ ਪਈ ਆ ਗੁਰੂ ਨਾਨਕ ਦੇ, ਉਹ ਸਭ ਜਗ੍ਹਾ ਅਸੀਂ ਦਰਸ਼ਨ ਕਰਕੇ ਆਏ ਹਾਂ।
ਕਿਸ ਤਰ੍ਹਾਂ ਮਨ ਨੂੰ ਲੱਗ ਰਿਹਾ?
ਸਾਨੂੰ ਬਹੁਤ ਉੱਥੇ ਜਾ ਕੇ ਬੜਾ ਸਕੂਨ ਮਿਲਿਆ ਆਪਣੇ ਗੁਰੂਆਂ ਦੀ ਤਰਫੋਂ।
ਦੋਵਾਂ ਸਰਕਾਰਾਂ ਅੱਗੇ ਕੀ ਅਪੀਲ ਕਰਦੇ?
ਦੋਵਾਂ ਸਰਕਾਰਾਂ ਅੱਗੇ ਵੀ ਠੀਕ ਰਹਿਣਾ ਚਾਹੀਦਾ, ਬਿਲਕੁਲ ਸਹੀ ਸਲਾਮਤ ਆ, ਕੋਈ ਗੱਲ ਨਹੀਂ ਹੈ।
ਇਹ ਸ਼ਰਧਾਲੂ ਦੀ ਮੌਤ ਵੀ ਹੋਈ ਕਹਿੰਦੇ ਕਿਸੇ ਦੀ।
ਹਾਂ, ਇੱਕ ਸਾਲ ਦੀ ਮੌਤ ਹੋ ਗਈ, ਸੁਬਾਹ ਅਟੈਕ ਹੋ ਗਿਆ ਉਹਨੂੰ ਤੇ ਅਚਾਨਕ ਉਹਨਾਂ ਦੀ ਮੌਤ ਹੋ ਗਈ। ਉਹਨਾਂ ਪਰਿਵਾਰ ਨਾਲ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ ਉੱਥੇ। ਹਾਂਜੀ,
ਬਾਰਡਰ ਖੁੱਲ੍ਹਣੇ ਚਾਹੀਦੇ ਨੇ।
ਇਹ ਤਾਂ ਬੜੀ ਕਿਰਪਾ, ਬਾਰਡਰ ਖੁੱਲ੍ਹਣੇ ਚਾਹੀਦੇ, ਕੋਈ ਮਾੜੀ ਗੱਲ ਨਹੀਂ ਹੈ, ਤਾਂ ਕਿ ਸਾਰੇ ਜਿਸ ਤਰ੍ਹਾਂ ਅਸੀਂ ਕੋਰੀਡੋਰ ਤੋਂ ਦਰਸ਼ਨ ਕਰ ਰਹੇ ਹਾਂ, ਇਸ ਤਰ੍ਹਾਂ ਹੀ ਬਾਕੀ ਗੁਰਧਾਮਾਂ ਦੇ ਦਰਸ਼ਨ ਖੁੱਲ੍ਹੇ ਕਰ ਸਕੀਏ, ਤਾਂ ਕਿ ਸਾਡੀਆਂ ਪਾਬੰਦੀਆਂ ਹਟੀਆਂ ਰਹਿਣ। ਬਾਕੀ ਸਰਕਾਰਾਂ ਆਪਣਾ ਕੰਮ ਚੱਲਦੀਆਂ ਉਹ ਚਲਾਉਣ।
मैं यात्रा करके आया हूँ पाकिस्तान की गुरधामा की।
ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਹਸਨ ਅਬਦਾਲ ਤੇ ਪੱਕੀ ਆਪਣੇ ਲਾਹੌਰ ਦੀ। ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੈ, ਬੜਾ ਵਰਤਿਆ ਉਹਨਾਂ अवाम ने बहुत ही मतलब आपको साथ दिया है, खाना भी बढ़िया दिया है, स्कूल तो ट्रांसपोर्ट की बहुत बढ़िया दी है और आगे भी अच्छा रहेगा।
पहली बार गए थे कि उससे पहले भी आप?
नहीं, आगे भी 5-6 आगे गया हूँ।
कितने कितने लोग गए थे आप?
इधर से मेरे ख्याल 3000 से कम है, 250 से ऊपर है।
तो दोनों सरकारों से क्या अपील करना चाहते हैं?
तो बहुत बढ़िया, बहुत स्लो साहब, बहुत बढ़िया, कोई बहुत ही बढ़िया अच्छा फीलिंग हुई है, बहुत बढ़िया फीलिंग हुई है।
सरकारों से क्या अपील करना चाहते हैं?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਸੁਪਰਵਾਈਜ਼ਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੀ ਡਿਊਟੀ ਮੁੱਖ ਪ੍ਰਬੰਧਕ ਤੌਰ ਤੇ ਲਾਈ ਗਈ ਸੀ। ਅਸੀਂ 925 ਦੇ ਕਰੀਬ ਸੰਗਤ ਦਾ ਜਥਾ ਲੈ ਕੇ ਪਾਕਿਸਤਾਨ ਦੀ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਗਏ ਸੀ। ਜਦੋਂ ਪਾਕਿਸਤਾਨ ਦੀ ਹੱਦ ਤੇ ਪਹੁੰਚੇ, ਪਾਕਿਸਤਾਨ ਦੀ ਸਰਕਾਰ ਵੱਲੋਂ ਮੁਸਲਮਾਨ ਭਾਈਚਾਰੇ ਵੱਲੋਂ ਬੜਾ ਸਤਿਕਾਰ ਤੇ ਪਿਆਰ ਦਿੱਤਾ ਗਿਆ। ਸਤਿਕਾਰਯੋਗ ਵਿਸਰੇ ਹੋਏ ਗੁਰਧਾਮਾਂ ਦੇ ਜਿਹੜੇ ਦਰਸ਼ਨ ਦਿਦਾਰੇ ਕੀਤੇ ਗਏ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ, ਰੋੜੀ ਸਾਹਿਬ ਅਤੇ ਗੁਰੂ ਕੇ ਲਾਹੌਰ, ਜਿੱਥੇ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਚੂਨਾ ਮੰਡੀ ਵਿਖੇ ਹੋਇਆ। ਬੜੇ ਹੀ ਸਤਿਕਾਰ ਦੇ ਨਾਲ ਸੰਗਤਾਂ ਨੇ ਦਰਸ਼ਨ ਕੀਤੇ ਹਨ। ਪਰ ਇੱਕ ਅਸੀਂ ਦੁੱਖ ਦੀ ਗੱਲ ਦੱਸਣ ਲੱਗੇ ਹਾਂ ਕਿ ਸਰਦਾਰ ਜਗੀਰ ਸਿੰਘ ਸੁਪੁੱਤਰ ਸਰਦਾਰ ਸਰਦੂਲ ਸਿੰਘ ਵਾਸੀ ਅਰਬਨ ਸਟੇਟ ਪਟਿਆਲਾ, ਜਿਨ੍ਹਾਂ ਨੇ ਅੱਜ ਵਾਪਸ ਆਉਣਾ ਸੀ, ਉਹਨਾਂ ਦੀ ਮਨੇਰੇ ਜਿਹੜੀ ਆ ਮੌਤ ਹੋ ਗਈ ਆ ਲਾਹੌਰ ਦੇ ਵਿੱਚ। ਉਹ ਬਹੁਤ ਦੁੱਖ ਵਾਲੀ ਗੱਲ ਹੈ। ਤੇ ਦੂਜੇ ਨੰਬਰ ਤੇ ਯਾਤਰਾ ਬਹੁਤ ਸਫਲ ਰਹੀ ਹੈ।